Shri Ram Jai Ram Jai Jai Ram, Shri Ram Jai Ram Jai Jai Ram, Shri Ram Jai Ram Jai Jai Ram, Shri Ram Jai Ram Jai Jai Ram. Shri
Ramnavami ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ 17 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਅੱਜ ਦੂਜੀ ਬੈਠਕ ਗੀਤਾ ਮੰਦਰ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ। ਰਾਮਨੌਮੀ ਉਤਸਵ ਕਮੇਟੀ ਵੱਲੋਂ ਮੀਟਿੰਗ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਜਿਸ ਤੇ ਜੋ ਇੱਥੇ ਰਾਮ ਭਗਤ ਆਉਂਦੇ ਨੇ ਤੇ ਉੱਥੇ ਰਾਮ ਭਗਤਾਂ ਦੇ ਮੈਂਬਰਸ਼ਿਪ ਕਾਰਡ ਬਣਾਏ ਜਾਂਦੇ ਨੇ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿੱਥੇ ਇਹ ਮੈਂਬਰਸ਼ਿਪ ਕਾਰਡ ਜੋ ਕਾਰਡ ਬਣਾਏ ਜਾਂਦੇ ਨੇ ਤੇ ਉਹਨਾਂ ਨੂੰ ਅਗਲੀ ਮੀਟਿੰਗ ਦੇ ਵਿੱਚ ਮੈਂਬਰਸ਼ਿਪ ਕਾਰਡ ਕਿਹੜੇ ਦਿੱਤੇ ਜਾਂਦੇ ਨੇ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਜੋ ਹੈ ਰਾਮ ਭਗਤਾਂ ਦਾ ਜੋ ਮੈਂਬਰਸ਼ਿਪ ਕਾਰਡ ਹੈ, 200 ਰੁਪਏ ਦੇ ਨਾਲ ਇਹ ਕਾਰਡ ਬਣਦਾ ਹੈ। ਜੋ ਰਾਮਨੌਮੀ ਉਤਸਵ ਕਮੇਟੀ ਦੇ ਇਹ ਪ੍ਰੋਗਰਾਮ ਹੁੰਦੇ ਨੇ, ਉਸ ਦੇ ਬਾਰੇ ਮੀਟਿੰਗ ਦਾ ਮੈਸੇਜ ਜੋ ਹੈ ਦਿੱਤਾ ਜਾਂਦਾ ਹੈ ਤੁਹਾਡੇ। ਉਸ ਤੋਂ ਬਾਅਦ ਕਿਹੜੇ ਰਾਮ ਭਗਤਾਂ ਵੱਲੋਂ ਇਹ ਰਾਮਨੌਮੀ ਉਤਸਵ ਕਮੇਟੀ ਦੇ ਜੋ ਨਵੇਂ ਮੈਂਬਰ ਆਉਂਦੇ ਨੇ, ਉਹਨਾਂ ਦੇ ਜੋ ਮੈਂਬਰਸ਼ਿਪ ਕਾਰਡ ਬਣਾਏ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਫੋਟੋ ਕੀਤੀ ਜਾਂਦੀ ਹੈ ਤੇ ਜੋ ਹੈ ਆਸ਼ੀਰਵਾਦ ਲੈਬ ਔਰ ਕਪਿਲ ਡਾਕਟਰ ਜੋ ਹਸਪੀਟਲ, ਕਪਿਲ ਹਸਪੀਟਲ ਤੋਂ ਜਿਹੜੇ ਇਹ ਡਾਕਟਰਾਂ ਵੱਲੋਂ ਇਹ ਜੋ ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਭਾਵੇਂ ਗੱਲ ਕਰੀਏ ਖੂਨ ਟੈਸਟ ਦੀ, ਆਈਸ ਟੈਸਟ ਦੀ, ਬੀਪੀ ਚੈੱਕ ਕਰਨ ਦੀ, ECG ਦੀ, ਉਹ ਅੱਖਾਂ ਚੈੱਕ ਜੋ ਹੈ ਸਿਵਲ ਹਸਪੀਟਲ ਦੇ ਮਾਹਿਰ ਡਾਕਟਰਾਂ ਵੱਲੋਂ ਜੋ ਉਹਨਾਂ ਦੇ ਇਹ ਅੱਖਾਂ ਚੈੱਕ ਕੀਤੀਆਂ ਜਾਂਦੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਅਰਬਨ ਅਸਟੇਟ ਫੇਜ਼ 2 ਗੀਤਾ ਮੰਦਿਰ ਦੇ ਵਿੱਚ ਜੋ ਮੈਡੀਕਲ ਕੈਂਪ ਹਰ ਸਾਲ ਦੀ ਤਰ੍ਹਾਂ ਹਰ ਬੈਠਕ ਦੇ ਉੱਤੇ ਅਲੱਗ-ਅਲੱਗ ਮਾਹਿਰ ਡਾਕਟਰਾਂ ਵੱਲੋਂ ਜੋ ਉਹਨਾਂ ਦੇ ਇਹ ਮੈਡੀਕਲ ਜੋ ਮਾਹਿਰ ਡਾਕਟਰਾਂ ਵੱਲੋਂ ਮੈਡੀਕਲ ਕੈਂਪ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿੱਥੇ ਜੋ ਰਾਮ ਭਗਤ ਆਉਂਦੇ ਨੇ, ਉਹਨਾਂ ਦੇ ਲੱਕੀ ਡਰਾਵਾਂ ਦੇ ਕੂਪਨ ਵੀ ਨਿਕਲ ਜਾਂਦੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੱਕੀ ਡਰਾਵਾਂ ਦੇ ਕਿਹੜੇ ਕੂਪਨ ਹੈ ਨਿਕਲਦੇ ਨੇ। ਉਸ ਤੋਂ ਬਾਅਦ ਰਾਮ ਭਗਤ ਕਿਹੜੇ ਆ ਉੱਥੇ ਅਲੱਗ-ਅਲੱਗ ਮੀਟਿੰਗ ਦੇ ਵਿੱਚ ਕਲਾਕਾਰ ਆਉਂਦੇ ਨੇ, ਕਲਾਕਾਰ ਆਪਣੇ ਪ੍ਰਭੂ ਰਾਮ ਜੀ ਦੇ ਭਜਨ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ। ਤੇ ਉੱਥੇ ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਕਿਹੜੀ ਮੀਟਿੰਗ ਹੁੰਦੀ ਹੈ, ਇਸ ਬਾਰੇ ਅਸੀਂ ਜਾਣਦੇ ਹਾਂ। ਹੁਣ ਤੱਕ ਕਿੰਨੇ ਜੋ ਮੈਂਬਰ ਸਾਹਿਬਾਨ ਬਣੇ ਨੇ ਮੀਟਿੰਗ ਦੇ ਵਿੱਚ। ਸਾਡੇ ਨਾਲ ਜੋ ਮੈਂਬਰ ਸਾਹਿਬਾਨਾਂ ਦੇ ਇੰਚਾਰਜ ਜੋ ਹੈ MD Sabharwal, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਰਾਮਨੌਮੀ ਉਤਸਵ ਕਮੇਟੀ ਦੇ ਮੈਂਬਰ ਸਾਹਿਬਾਨ ਹੈ MD Sabharwal ਜੀ, ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਦੀ ਜੋ ਡਿਊਟੀ ਹੈ, ਉਹ ਹਰ ਸਾਲ ਆਪਣੀ ਡਿਊਟੀ ਆਪਣੇ ਰਾਮ ਭਗਤਾਂ ਦੇ ਨਾਲ ਦਿੰਦੇ ਨੇ। ਜੋ ਨਵੇਂ ਇਸ ਮੀਟਿੰਗ ਦੇ ਹਰ ਮੀਟਿੰਗ ਦੇ ਵਿੱਚ ਜੋ ਨਵੇਂ ਰਾਮ ਭਗਤ ਆਉਂਦੇ ਨੇ, ਉਹਨਾਂ ਦੇ ਕਿੱਦਾਂ ਮੈਂਬਰਸ਼ਿਪ ਕਾਰਡ ਬਣਦੇ ਨੇ। ਸਾਡੇ ਨਾਲ MD Sabharwal ਜੀ। ਸੱਭਰਵਾਲ ਸਾਹਿਬ, ਇਹ ਰਾਮਨੌਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਦੂਸਰੀ ਬੈਠਕ ਦੇ ਵਿੱਚ ਕਿੱਦਾਂ ਜੋ ਨਵੇਂ ਮੈਂਬਰ ਆਉਂਦੇ ਨੇ, ਕਿੱਦਾਂ ਉਹਨਾਂ ਦੇ ਮੀਟਿੰਗ ਦੇ ਵਿੱਚ ਕਿੱਦਾਂ ਕਾਰਡ ਬਣਾਏ ਜਾਂਦੇ?
ਇਹ ਜਿਹੜਾ ਰਾਮਨੌਮੀ ਉਤਸਵ ਕਮੇਟੀ ਵੱਲੋਂ ਪਹਿਲੀ ਇੱਕ ਐਸੀ ਸੰਸਥਾ ਹੈ ਜਿਨ੍ਹਾਂ ਨੇ ਜਿਹੜੇ ਸਦੱਸਿਆ ਬਣਦੇ ਆ, ਉਹਨੂੰ ਹਰ ਸਾਲ ਇੱਕ I card ਦਿੱਤਾ ਜਾਂਦਾ ਹੈ, ਜਿਹਦੇ ਇੱਕ ਨੀਚੇ ਪ੍ਰਧਾਨ ਸ਼੍ਰੀ ਵਿਜੇ ਚੋਪੜਾ ਜੀ ਦੇ ਹਸਤਾਖਰ ਹੁੰਦੇ ਨੇ। ਇਹ ਜਿਹੜਾ ਮੈਂਬਰਸ਼ਿਪ ਦਾ ਕਾਰਡ ਹੈ, ਇਹ ਬਹੁਤ ਸਾਰੇ ਮਤਲਬ ਸਾਨੂੰ ਕੰਮ ਆਉਂਦਾ, ਸਫ਼ਰ ਦੇ ਦੌਰਾਨ ਵੀ ਕਿਤੇ ਹੋਰ ਪਹਿਚਾਣ ਪੱਤਰ ਦੀ ਜ਼ਰੂਰਤ ਪਵੇ। ਤੋ ਇਸ ਟਾਈਮ ਤੇ ਜੇ ਦੋ ਬੈਠਕਾਂ ਹੋਈਆਂ ਨੇ, ਦੋ ਬੈਠਕਾਂ ਦੇ ਦੌਰਾਨ ਲਗਭਗ 200-250 ਦੇ ਕਰੀਬ ਮੈਂਬਰ ਜਿਹੜੇ ਆ ਸਾਡੇ ਕੋਲ ਬਣ ਚੁੱਕੇ ਆ ਔਰ ਹਰ ਸਾਲ ਜਿਹੜਾ 1000 1500 ਤੋਂ ਉੱਪਰ ਮੈਂਬਰ ਬਣਦਾ ਹੈ। ਇਹ 200 ਮੈਂਬਰ ਜਿਹੜਾ ਇਸ ਕਾਊਂਟਰ ਤੇ ਬਣਿਆ। ਇਸ ਤੋਂ ਇਲਾਵਾ ਜਿਹੜੇ ਸਾਡੇ ਰਾਮਨੌਮੀ ਉਤਸਵ ਕਮੇਟੀ ਦੇ ਸਦੱਸਿਆ ਆ, ਉਹਨਾਂ ਨੇ ਵੀ ਚਾਰ ਚਾਰ ਪੰਜ ਪੰਜ ਕਾਪੀਆਂ ਲਈਆਂ। ਹਰ ਇੱਕ ਮੈਂਬਰ ਨੇ ਜਿਹੜਾ 100 150 ਦੇ ਕਰੀਬ ਮੈਂਬਰਾਂ ਨੂੰ ਬਣਾਇਆ। ਸੋ ਇਸ ਤਰ੍ਹਾਂ ਇਹ ਕੁੱਲ ਮਿਲਾ ਕੇ ਹਰ ਸਾਲ 2-2.5 ਹਜ਼ਾਰ ਜਿਹੜਾ ਜਲੰਧਰ ਸ਼ਹਿਰ, ਫਗਵਾੜਾ, ਲੁਧਿਆਣਾ, ਹੁਸ਼ਿਆਰਪੁਰ ਤੋਂ ਜਿਹੜੇ ਭਗਤ ਜਨ ਆਉਂਦੇ ਆ ਔਰ ਆਪਣੀ ਸਦੱਸਤਾ ਪ੍ਰਾਪਤ ਕਰਦੇ ਆ। ਸੋ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਰਾਂਗਾ ਕਿ 17 ਤਰੀਕ, 17 ਅਪ੍ਰੈਲ ਨੂੰ ਪ੍ਰਭੂ ਰਾਮ ਜੀ ਦਾ ਜਿਹੜਾ ਰਾਮ ਚੌਂਕ ਹੈ, ਇੱਥੇ ਪਹੁੰਚੋ ਔਰ ਉਸ ਦਿਨ ਹੁੰਮ ਹੁਮਾ ਕੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ। ਜੈ ਸ਼੍ਰੀ ਰਾਮ।
ਦੱਸਿਆ ਜਾਂਦਾ ਕਿੱਦਾਂ ਤੁਸੀਂ ਨਵੇਂ ਮੈਂਬਰਾਂ ਦੀ ਗੱਲ ਕੀਤੀ ਹੈ, ਪੁਰਾਣੇ ਮੈਂਬਰ ਕਿੱਦਾਂ ਉਹ ਇੱਥੇ ਕਿਹੜੇ ਮੈਂਬਰ ਬਣਦੇ ਆ?
ਇਹ ਜਿਹੜੇ ਮੈਂਬਰ ਨੇ, ਇਹਨਾਂ ਦੇ ਇਹ ਕਾਰਡ ਜਿਹੜਾ ਦਿੱਤਾ ਜਾਂਦਾ ਹੈ, ਇਹ ਸਦੱਸਤਾ ਜਿਹੜੀ ਹੈ ਇੱਕ ਸਾਲ ਲਈ ਵੈਲਿਡ ਹੁੰਦੀ ਹੈ। ਹਰ ਇੱਕ ਬੰਦੇ ਨੂੰ ਇੱਕ ਸਾਲ ਵਾਸਤੇ ਕਾਰਡ ਹੈ। ਜਦੋਂ ਅਗਲੇ ਸਾਲ ਮੀਟਿੰਗਾਂ ਸ਼ੁਰੂ ਹੋਣੀਆਂ ਨੇ, ਉਹਨਾਂ ਨੂੰ ਆਪਣੀ ਮੈਂਬਰਸ਼ਿਪ ਦੇ ਕੇ ਕਾਰਡ ਨੂੰ ਰੀਨਿਊ ਕਰਵਾਉਣਾ ਪੈਂਦਾ ਹੈ। ਤੇ ਉਸ ਤੋਂ ਇਲਾਵਾ ਕੁਝ ਨਵੇਂ ਵੀ ਮੈਂਬਰ ਬਣਦੇ ਆ। ਸੋ ਇਸ ਤਰ੍ਹਾਂ ਜਿਹੜੇ ਜਿਹੜੇ ਮੰਦਿਰ 'ਚ, ਜਿਹੜੇ ਜਿਹੜੇ ਜਗ੍ਹਾ ਤੇ, ਇਲਾਕੇ, ਸ਼ਹਿਰ ਦੇ ਸਾਰੇ ਪਾਸੇ, ਇਸ ਵਾਰ ਦੋ ਤਿੰਨ ਇਲਾਕੇ ਨਵੇਂ ਸ਼ੁਰੂ ਹੋਏ ਨੇ। ਗੁਰੂ ਨਾਨਕਪੁਰਾ ਸਾਈਡ ਤੋਂ ਅਸੀਂ ਮੀਟਿੰਗ ਕਰ ਰਹੇ ਹਾਂ। ਉਹ ਅਲੱਗ-ਅਲੱਗ ਇਲਾਕਿਆਂ 'ਚੋਂ ਲੋਕੀ ਆ ਕੇ ਸਾਡੇ ਸਦੱਸਿਆ ਬਣਦੇ ਆ ਔਰ ਉਹਨਾਂ ਨੂੰ ਅਸੀਂ ਪਹਿਚਾਣ ਪੱਤਰ ਇਸ਼ੂ ਕਰਦੇ ਹਾਂ।
ਸਾਡੇ ਨਾਲ ਇਸ ਮੰਦਰ ਕਮੇਟੀ ਦੇ ਪ੍ਰਧਾਨ ਲਵਲੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਲਵਲੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਮੀਟਿੰਗ ਦੂਸਰੀ ਬੈਠਕ ਦਾ ਆਯੋਜਨ ਕੀਤਾ ਗਿਆ, ਰਾਮ ਭਗਤਾਂ ਦਾ ਤੁਹਾਡੇ ਵੱਲੋਂ welcome ਕੀਤਾ ਜਾ ਰਿਹਾ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਫਿਰ ਸਾਨੂੰ ਦੂਜੀ ਮੀਟਿੰਗ ਦਾ ਸੁਭਾਗ ਪੈਦਾ ਹੋਇਆ। ਅਸੀਂ ਸਾਰੇ ਹੀ ਅਰਬਨ ਅਸਟੇਟ ਵਾਸੀ, ਮੇਰੀ ਮੰਦਰ ਕਮੇਟੀ, ਇਸਤਰੀ ਸਤਸੰਗ ਸਭਾ, ਰਾਮ ਭਗਤਾਂ ਦਾ ਦਿਲੋਂ ਸਵਾਗਤ ਕਰਦੇ ਹਾਂ। ਅਸੀਂ ਅੱਗੋਂ ਵੀ ਉਮੀਦ ਕਰਦੇ ਹਾਂ, ਅਗਲੀ ਹਰ ਸਾਲ ਅਸੀਂ ਵੱਧ ਤੋਂ ਵੱਧ ਇਸ ਮੀਟਿੰਗ ਦੇ ਇੰਤਜ਼ਾਮ ਕਰਿਆ ਕਰਾਂਗੇ।
ਇਸ ਵਾਰ ਰਾਮਨੌਮੀ ਦੇ ਉੱਤੇ ਦੇਖਿਆ ਜਾਂਦਾ, ਹਰ ਸਾਲ ਤੁਹਾਡੇ ਵੱਲੋਂ ਵੱਡਾ ਸਹਿਯੋਗ ਰਾਮਨੌਮੀ ਦੀ ਸ਼ੋਭਾ ਯਾਤਰਾ ਤੇ ਮਿਲ ਰਿਹਾ, ਇਸ ਸਾਲ ਵੀ ਦੇਖਣ ਨੂੰ ਮਿਲੇਗਾ?
ਹਾਂਜੀ, ਬਿਲਕੁਲ ਜਾਏਗਾ, ਸਾਡੇ ਝਾਕੀਆਂ ਜਾਣਗੀਆਂ ਮੰਦਰ ਤੋਂ।
ਅਸੀਂ ਗੱਲਬਾਤ ਕੀਤੀ ਗਈ ਹੈ ਮੰਦਰ ਕਮੇਟੀ ਦੇ ਨਾਲ। ਸਾਡੇ ਰਾਮਨੌਮੀ ਉਤਸਵ ਕਮੇਟੀ ਦੇ ਯੋਗਾਚਾਰਿਆ ਵਰਿੰਦਰ ਸ਼ਰਮਾ ਜੀ ਹੈ, ਜੋ ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਅੱਜ ਦੂਸਰੀ ਬੈਠਕ ਦਾ ਆਯੋਜਨ ਕੀਤਾ ਜਾ ਰਿਹਾ ਗੀਤਾ ਮੰਦਰ ਦੇ ਵਿੱਚ। ਇਸ ਵਾਰ ਦੇਖਣ ਨੂੰ ਮਿਲ ਰਿਹਾ ਕਿ ਰਾਮ ਭਗਤਾਂ ਦਾ ਉਤਸ਼ਾਹ ਜਿਹੜਾ ਬਹੁਤ ਅੱਗੇ ਨਾਲੋਂ ਵੱਡਾ ਵਿਸ਼ਵਾਸ।
ਗੱਲ ਇਹ ਹੈ, ਹਰ ਸਾਲ ਪਹਿਲੇ ਨਾਲੋਂ ਜ਼ਿਆਦਾ ਲੋਕਾਂ 'ਚ ਉਤਸ਼ਾਹ ਵੱਧਦਾ ਜਾ ਰਿਹਾ ਹੈ ਔਰ ਉਹ ਸਿਲਸਿਲਾ ਜਾਰੀ ਹੈ। ਉਸੇ ਸਿਲਸਿਲੇ 'ਚ ਹੀ ਇਸ ਵਾਰੀ ਪਹਿਲੇ ਨਾਲੋਂ ਵੀ ਜ਼ਿਆਦਾ ਉਤਸ਼ਾਹ ਹੈ। ਪਹਿਲੀ ਮੀਟਿੰਗ ਜਿਹੜੀ ਸੀਗੀ, ਉਹ ਪਿਛਲੇ ਹਫਤੇ ਹੋਈ ਮਹਾਲਕਸ਼ਮੀ ਮੰਦਿਰ 'ਚ। ਅੱਜ ਗੀਤਾ ਮੰਦਿਰ ਅਰਬਨ ਅਸਟੇਟ ਫੇਸ 2 'ਚ ਹੋ ਰਹੀ ਹੈ, ਜਿੱਥੇ ਗੌਰਵ ਚਤਰਾ ਪਾਰਟੀ ਨੇ ਬਹੁਤ ਸੁੰਦਰ ਭਜਨ ਗਾਏ ਨੇ, ਅਜੇ ਚੱਲ ਰਹੇ ਨੇ ਔਰ ਆਦਰਨੀय ਵਿਜੇ ਕੁਮਾਰ ਚੋਪੜਾ ਜੀ, ਜਿਹੜੇ ਸਾਡੇ ਪ੍ਰਧਾਨ ਨੇ, ਉਹ 2 ਮਿੰਟ 'ਚ ਹੀ ਇੱਥੇ ਪਹੁੰਚਣ ਵਾਲੇ ਨੇ। ਔਰ ਰਾਮ ਭਗਤਾਂ 'ਚ ਉਤਸ਼ਾਹ ਬਹੁਤ ਹੈ ਔਰ ਉਸੇ ਉਤਸ਼ਾਹ ਦਾ ਹੀ ਇਹ ਨਜ਼ਰ ਆ ਰਿਹਾ ਸਾਰਾ ਕੁਝ ਸਾਨੂੰ ਸਾਹਮਣੇ ਕਿ ਐਤਕੀ ਦੀ ਸ਼ੋਭਾ ਯਾਤਰਾ ਜਿਹੜੀ ਹੈ, ਪਿਛਲੇ ਸਾਲਾਂ ਨਾਲੋਂ ਵੀ ਬਹੁਤ ਵੱਡੀ ਹੋਏਗੀ। ਔਰ ਨਾਲ ਹੀ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਐਤਕੀ ਅਸੀਂ ਬਹੁਤ ਹੀ ਖੂਬਸੂਰਤ ਝਾਕੀਆਂ ਜਿਹੜੀਆਂ ਨੇ, ਉਹ ਅਸੀਂ ਮਹਾਰਾਸ਼ਟਰ ਤੋਂ, ਨਾਗਪੁਰ ਤੋਂ ਮੰਗਵਾ ਰਹੇ ਹਾਂ। ਅਯੋਧਿਆ ਜੀ ਤੋਂ ਇੱਕ ਗਰੁੱਪ ਆ ਰਿਹਾ ਹੈ। ਐਤਕੀ ਪਹਿਲੀ ਵਾਰੀ ਇਹ ਜਿਹੜੀਆਂ ਸ਼ਹਿਰ ਦੇ ਵਿੱਚ ਝਾਕੀਆਂ ਆਉਣਗੀਆਂ, ਇਸ ਤੋਂ ਪਹਿਲੇ ਕਦੇ ਨਹੀਂ ਆਈਆਂ। ਔਰ ਇਸ ਉਤਸ਼ਾਹ ਨੂੰ ਲੈ ਕੇ, ਇਸ ਮਨ ਦੇ ਵਿੱਚ ਸ਼ਰਧਾ ਨੂੰ ਲੈ ਕੇ ਲੋਕਾਂ ਦੇ ਮਨ 'ਚ ਇੰਤਜ਼ਾਰ ਹੈਗਾ ਔਰ ਉਹ ਇੰਤਜ਼ਾਰ 17 ਅਪ੍ਰੈਲ ਨੂੰ ਪੂਰਾ ਹੋਏਗਾ, ਜਦੋਂ ਐਤਕੀ ਅਭੂਤਪੂਰਵ, ਇਸ ਤੋਂ ਪਹਿਲੇ ਏਡੀ ਵਧੀਆ ਸ਼ੋਭਾ ਯਾਤਰਾ ਕਦੀ ਨਹੀਂ ਨਿਕਲੀ ਹੋਊਗੀ, ਜਿਹੜੀ ਐਤਕੀ 16 17 ਅਪ੍ਰੈਲ ਨੂੰ ਨਿਕਲੇਗੀ।
ਵਰਿੰਦਰ ਜੀ, ਗੱਲ ਕਰੀਏ ਬੈਠਕਾਂ ਦੀ, ਇਸ ਵਾਰ ਕਿੰਨੀਆਂ ਬੈਠਕਾਂ ਦਾ ਆਯੋਜਨ ਕੀਤਾ ਜਾ ਰਿਹਾ, ਕਿੰਨੀਆਂ ਪ੍ਰਭਾਤ ਫੇਰੀਆਂ ਕਿਹੜੀਆਂ ਇਹ ਨਿਕਲ ਰਹੀਆਂ?
10 ਬੈਠਕਾਂ ਨੇ, ਜਿਸ ਚੋਂ ਦੂਜੀ ਅੱਜ ਹੋ ਰਹੀ ਹੈ ਔਰ 12 ਪ੍ਰਭਾਤ ਫੇਰੀਆਂ ਨੇ। ਇੱਕ ਪਹਿਲੀ ਪ੍ਰਭਾਤ ਫੇਰੀ ਅੱਜ ਸਵੇਰੇ ਸ਼ੁਰੂ ਹੋ ਗਈ ਹੈ ਮਹਾਲਕਸ਼ਮੀ ਮੰਦਿਰ ਤੋਂ ਔਰ ਇਹ ਸਿਲਸਿਲਾ ਜਾਰੀ ਰਹੇਗਾ। ਔਰ ਇਹ ਪਹਿਲੀ ਵਾਰੀ ਹੈ ਕਿ 12 ਪ੍ਰਭਾਤ ਫੇਰੀਆਂ, ਅੱਗੇ 10 ਨਿਕਲਦੀਆਂ ਸੀ, ਐਤਕੀ 2 ਵੱਧ ਗਈਆਂ ਨੇ। ਔਰ ਬੈਠਕਾਂ ਵੀ ਐਤਕੀ ਜਿਹੜੀਆਂ ਨੇ, ਉਹ ਸਾਡੀ ਇੱਕ ਬੈਠਕ ਵਧੀ ਹੈ, ਅੱਗੇ 9 ਹੁੰਦੀਆਂ ਸੀ, ਐਤਕੀ 10 ਬੈਠਕਾਂ ਹੋ ਰਹੀਆਂ ਨੇ।
ਜੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਰਾਮਨੌਮੀ ਉਤਸਵ ਕਮੇਟੀ ਦੇ ਜੋ ਯੋਗਾਚਾਰਿਆ ਵਰਿੰਦਰ ਸ਼ਰਮਾ ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਮੀਟਿੰਗਾਂ ਦੇ ਬਾਰੇ ਵਿਚਾਰ ਜੋ ਹੈ ਸਾਂਝੇ ਕੀਤੇ ਨੇ। ਤੁਹਾਨੂੰ ਦੱਸ ਦਈਏ, ਤੀਸਰੀ ਬੈਠਕ ਕਿਹੜੀ ਹੈ, 21 ਮਾਰਚ ਨੂੰ ਗੁਲਸ਼ਨ ਪੈਲੇਸ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਗੱਲ ਕਰੀਏ ਕਿਹੜੀ ਹੈ ਦੂਸਰੀ ਪ੍ਰਭਾਤ ਫੇਰੀ ਹੈ, ਉਹ ਸ਼ਿਵ ਮੰਦਰ ਲੰਬਾ ਪਿੰਡ ਤੋਂ ਸਟਾਰਟ ਹੋਏਗੀ, ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਹੋਏ ਕਿਹੜਾ ਪ੍ਰਭੂ ਰਾਮ ਦੇ ਵਿਚਾਰ ਹੈ ਉਹ ਲੋਕਾਂ ਨੂੰ ਦੱਸਿਆ ਜਾਏਗਾ। 17 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਜੋ 1 ਵਜੇ ਸ਼ੋਭਾ ਯਾਤਰਾ ਰਾਮ ਚੌਂਕ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਚੌਂਕਾਂ ਤੋਂ ਹੁੰਦੇ ਹੋਏ ਪੰਜਾਬ ਕੇਸਰੀ ਦੇ ਗਰਾਊਂਡ ਦੇ ਵਿੱਚ ਸਮਾਪਤ ਕੀਤੀ ਜਾਏਗੀ, ਜਿਸ ਦੇ ਵਿੱਚ ਅੱਜ ਦੀ ਗੱਲ ਬੈਠਕ ਦੇ ਵਿੱਚ ਲੱਕੀ ਡਰਾ ਕੱਢੇ ਜਾ ਰਹੇ ਨੇ, ਸ਼ਮਾ ਰੋਸ਼ਨ ਕੀਤੀ ਜਾ ਰਹੀ ਹੈ। ਸ਼ਮਾ ਰੋਸ਼ਨ ਕਰਨ ਤੋਂ ਬਾਅਦ ਕਿਹੜੇ ਮੀਟਿੰਗ ਦਾ ਵਿਚਾਰ ਸਾਂਝੇ ਕੀਤੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਲੱਕੀ ਡਰਾ ਜੋ ਕੱਢੇ ਜਾਂਦੇ ਨੇ ਤੇ ਬੰਪਰ ਡਰਾ ਜੋ ਇਸ ਵਾਰ ਮਾਤਾ ਵੈਸ਼ਨੋ ਦੇਵੀ ਦੇ ਜੋ ਨਿਕਲ ਰਹੇ ਨੇ। ਰਾਮ ਭਗਤ ਜੋ ਇਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਵੱਡੇ ਵੱਡੇ ਜੋ ਹੈ ਲੱਕੀ ਡਰਾ, ਬੰਪਰ ਡਰਾ ਨਿਕਲਦੇ ਨੇ ਤੇ ਰਾਮਨੌਮੀ ਉਤਸਵ ਕਮੇਟੀ ਵੱਲੋਂ ਮੰਦਰ ਕਮੇਟੀ ਨੂੰ ਸਨਮਾਨਿਤ ਵੀ ਕੀਤਾ ਗਿਆ। ਕੈਮਰਾਮੈਨ ਸੰਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।